ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਕੁਝ ਦਿਨਾਂ ਤੋਂ ਜੋ ਹਾਲਾਤ ਬਣੇ ਆ ਕੈਨੇਡਾ ਤੇ ਭਾਰਤ ਦੇ ਵਿਚਕਾਰ, ਉਸ ਨੂੰ ਲੈ ਕੇ ਸਿੱਖ ਮਨਾਂ ਦੇ ਵਿੱਚ ਚਿੰਤਾ ਸੀ ਔਰ ਉਸ ਦੀ ਵਜ੍ਹਾ ਦੇ ਨਾਲ ਹੀ ਅੱਜ ਦੀ ਇਹ ਗੋਸ਼ਟੀ ਜਿਹੜੀ ਹੈ ਉਹ ਕੀਤੀ ਗਈ ਹੈ, ਜਿਸ ਵਿੱਚ ਬਹੁਤ ਹੀ ਪੰਥ ਦੇ ਵਿਦਵਾਨਾਂ ਨੇ ਆਪਣੇ ਵਿਚਾਰ ਰੱਖੇ ਔਰ ਬੜੇ ਪੁਖਤਾ ਵਿਚਾਰ ਰੱਖੇ ਹੈ ਔਰ ਜਿਹੜੀਆਂ ਵਿਚਾਰਾਂ ਹੋਈਆਂ ਉਹਨਾਂ ਦੇ ਵਿੱਚੋਂ ਹੀ ਮੈਂ ਅੱਜ ਗੱਲ ਕਹਿਣ ਜਾ ਰਿਹਾ। ਉੱਨੀ ਸੌ ਸੰਤਾਲੀ ਤੋਂ ਪਹਿਲਾਂ ਭਾਰਤ ਨੂੰ ਆਜ਼ਾਦ ਕਰਾਉਣ ਦੇ ਲਈ ਦੋ ਤਰ੍ਹਾਂ ਦੀਆਂ ਮੂਵਮੈਂਟਾਂ ਚੱਲੀਆਂ ਅੰਗਰੇਜ਼ਾਂ ਤੋਂ। ਇੱਕ ਉਹ ਜਿਹੜੀ ਵਾਇਲੈਂਟ ਕਰਦੀ ਸੀ ਤੇ ਦੂਸਰੀ ਜਿਹੜੀ ਨਾਨ ਵਾਇਲੈਂਟ ਸੀ। ਜਿਹੜੀ ਨਾਨ ਵਾਇਲੈਂਟ ਸੀ ਉਹਦੇ ਵਿੱਚ ਮਹਾਤਮਾ ਗਾਂਧੀ ਸੀ, ਹੋਰ ਬਹੁਤ ਸਾਰੇ ਜਿਹੜੇ ਆ ਭਾਰਤ ਦੇ ਉਸ ਵਕਤ ਦੇ ਜਿਹੜੇ ਆ ਕਾਂਗਰਸ ਦੇ ਆਗੂ ਸੀ, ਤੇ ਜਿਨ੍ਹਾਂ ਨੇ ਵਾਇਲੈਂਟ ਕੀਤੀ ਉਹਦੇ ਵਿੱਚ ਸ਼ਹੀਦ ਭਗਤ ਸਿੰਘ ਵਰਗੇ, ਕਰਤਾਰ ਸਿੰਘ ਸਰਾਭਾ ਵਰਗੇ, ਚੰਦਰ ਸ਼ੇਖਰ ਆਜ਼ਾਦ ਵਰਗੇ ਜਿਹੜੇ ਆ ਉਹ ਨੌਜਵਾਨ ਸੀ। ਭਾਵੇਂ ਭਾਰਤ ਦੇ ਵਿੱਚ ਅੱਜ ਦੋਨੋਂ ਹੀ ਮੂਵਮੈਂਟ ਦੇ ਨਾਇਕਾਂ ਨੂੰ ਜਿਹੜਾ ਹੈ ਉਹ ਸੈਲੀਬ੍ਰੇਟ ਕੀਤਾ ਜਾਂਦਾ ਹੈ, ਪਰ ਜਦੋਂ ਅਸੀਂ ਇਤਿਹਾਸ ਪੜ੍ਹਦੇ ਹਾਂ ਤੇ ਪਤਾ ਲੱਗਦਾ ਹੈ ਕਿ ਬ੍ਰਿਟੇਨ ਹਕੂਮਤ ਨੇ ਦੋਨੇ ਤਰ੍ਹਾਂ ਦੀਆਂ ਮੂਵਮੈਂਟਾਂ ਨੂੰ ਜਿਹੜਾ ਹੈ ਉਹ ਰਲਗੱਡ ਨਹੀਂ ਸੀ ਕੀਤਾ ਕਦੇ। ਲੇਕਿਨ ਅੱਜ ਜਿਹੜਾ ਵਰਤਾਰਾ ਵਰਤ ਰਿਹਾ ਇਹਦੇ ਵਿੱਚ ਜਿਹੜੇ ਨਾਨ ਵਾਇਲੈਂਟ ਮੂਵਮੈਂਟ ਜਿਹੜੇ ਕਰ ਰਹੇ ਆ ਉਹਨਾਂ ਨੂੰ ਜਿਹੜਾ ਹੈ ਬਹੁਤ ਹੀ ਭੱਦੇ ਢੰਗ ਦੇ ਨਾਲ ਬਦਨਾਮ ਕੀਤਾ ਜਾ ਰਿਹਾ ਹੈ, ਉਹਨਾਂ ਨੂੰ ਅੱਤਵਾਦੀ ਕਿਹਾ ਜਾ ਰਿਹਾ, ਉਹਨਾਂ ਨੂੰ ਵੱਖਵਾਦੀ ਕਿਹਾ ਜਾ ਰਿਹਾ। ਇਹ ਸਾਡੇ ਲਈ ਚਿੰਤਾ ਦਾ ਵਿਸ਼ਾ ਹੈ। ਅਸੀਂ ਕੋਈ ਇਸ ਦੇ ਹਮਾਇਤੀ ਨਹੀਂ ਹੈ ਕੋਈ ਕੋਈ ਬੰਬ ਚਲਾਵੇ ਤੇ ਪੰਜਾਹ ਸੌ ਬੰਦਾ ਮਾਰ ਦੇ ਜਾਂ ਗੋਲੀਆਂ ਚਲਾਵੇ ਤੇ ਇਨੋਸੈਂਟ ਜਿਹੜੇ ਲੋਕ ਹੈ ਉਹਨਾਂ ਨੂੰ ਮਾਰ ਦੇ, ਅਸੀਂ ਇਹਦੀ ਕੋਈ ਹਮਾਇਤ ਨਹੀਂ ਕਰਦੇ। ਪਰ ਜਿਨ੍ਹਾਂ ਨੇ ਕਿਸੇ ਵਾਇਲੈਂਸ ਦੇ ਵਿੱਚ ਸ਼ਮੂਲੀਅਤ ਹੀ ਨਹੀਂ ਕੀਤੀ ਉਹਨਾਂ ਦੇ ਉੱਤੇ ਅੱਤਵਾਦੀ ਦਾ, ਵੱਖਵਾਦੀ ਦਾ ਟੈਗ ਲਾ ਕੇ ਤੇ ਉਹਨਾਂ ਦੀਆਂ ਜਿਹੜੀਆਂ ਜ਼ਮੀਨਾਂ ਜਾਇਦਾਦਾਂ ਕੁਰਕ ਕਰਕੇ ਸਿੱਖਾਂ ਦੇ ਅੰਦਰ ਭੈ ਪੈਦਾ ਕਰਨ ਦਾ ਯਤਨ ਜਿਹੜਾ ਹੈ ਇਹ ਬੜਾ ਚਿੰਤਾਜਨਕ ਹੈ। ਦੂਸਰੀ ਗੱਲ ਜਿਹੜੀ ਸਾਹਮਣੇ ਆਈ ਹੈ ਕਿ ਭਾਰਤ ਸਰਕਾਰ ਨੇ ਕਿਹਾ ਕਿ ਅਸੀਂ ਸਾਰੇ ਵੱਖਵਾਦੀਆਂ ਦੇ ਓ ਸੀ ਆਈ ਕਾਰਡ ਜਿਹੜੇ ਆ ਉਹ ਰੱਦ ਕਰ ਦਿਆਂਗੇ।
ਜਿਹੜੇ ਬੈਨ ਹੈ ਭਾਰਤ ਸਰਕਾਰ ਵੱਲੋਂ, ਉਹਨਾਂ ਨੇ ਤਾਂ ਆਪਣੇ ਓ ਸੀ ਆਈ ਕਾਰਡ ਬਣਵਾਏ ਹੀ ਨਹੀਂ ਹੈ, ਤੇ ਜਿਨ੍ਹਾਂ ਦੇ ਓ ਸੀ ਆਈ ਕਾਰਡ ਬਣੇ ਆ ਉਹ ਭਾਰਤ ਦੇ ਕਈ ਦੌਰੇ ਕਰ ਚੁੱਕੇ ਆ, ਬਾਇੱਜ਼ਤ ਇੱਥੇ ਆ ਚੁੱਕੇ ਆ ਔਰ ਬਾਇੱਜ਼ਤ ਇੱਥੋਂ ਵਾਪਸ ਜਾ ਚੁੱਕੇ ਆ। ਹੁਣ ਉਹਨਾਂ ਦੇ ਓ ਸੀ ਆਈ ਕਾਰਡ ਰੱਦ ਕਰਕੇ ਉਹਨਾਂ ਨੂੰ ਵੱਖਵਾਦੀ ਜਿਹੜਾ ਹੈ ਉਹ ਦੱਸਣ ਪਿੱਛੇ ਕੀ ਮਨਸ਼ਾ ਹੋ ਸਕਦੀ ਹੈ ਸਰਕਾਰ ਦੀ, ਇਹ ਸਾਡੀ ਸਮਝ ਤੋਂ ਪਰੇ ਹੈ। ਕੈਨੇਡਾ ਦੇ ਵਿੱਚ ਕੋਈ ਸੋਲਾਂ ਲੱਖ ਦੇ ਕਰੀਬ ਭਾਰਤੀ ਰਹਿੰਦੇ ਆ, ਜਿਨ੍ਹਾਂ ਦੇ ਵਿੱਚ ਚਲੋ ਮੰਨ ਲਓ ਕਿ ਸੱਤ ਅੱਠ ਲੱਖ ਸਿੱਖ ਹੋਣਗੇ। ਭਾਰਤ ਸਰਕਾਰ ਨੇ ਵੀਜ਼ਿਆਂ ਦੇ ਉੱਤੇ ਜਾਂ ਵੀਜ਼ਿਆਂ ਦੀ ਜਿਹੜੀ ਪ੍ਰਕਿਰਿਆ ਜਿਹੜੀ ਹੈ ਉਹਦੇ ਤੇ ਵੀ ਪਾਬੰਦੀ ਲਾ ਦਿੱਤੀ ਹੈ ਕਿ ਕੋਈ ਵੀ ਭਾਰਤੀ ਮੂਲ ਦਾ ਜਿਹੜਾ, ਕਿਉਂਕਿ ਕੈਨੇਡਾ ਦੇ ਹੋਰ ਜਿਹੜੇ ਦੇਸ਼ਾਂ ਤੋਂ ਆ ਕੇ ਵਸੇ ਉੱਥੇ ਨਾਗਰਿਕ ਹੈ, ਉਹ ਤਾਂ ਭਾਰਤ ਆਉਂਦਾ ਹੀ ਨਹੀਂ ਹੈ। ਜੇ ਆਉਂਦੇ ਆ ਤਾਂ ਇੱਕਾ ਦੁੱਕਾ ਆਉਂਦੇ ਆ। ਬਹੁਤੇ ਜਿਹੜੇ ਕੈਨੇਡੀਅਨ ਸਿਟੀਜ਼ਨ ਆ ਉਹ ਤਾਂ ਭਾਰਤੀ ਮੂਲ ਦੇ ਆ, ਤੇ ਆਪਣੇ ਹੀ ਦੇਸ਼ ਦੇ ਮੂਲ ਦੇ ਲੋਕਾਂ ਦੇ ਉੱਤੇ ਬੈਨ ਕਰਕੇ ਉਹਨਾਂ ਨੂੰ ਭਾਰਤ ਦੇ ਵਿੱਚ ਭਾਰਤ ਸਰਕਾਰ ਜਿਹੜੀ ਹੈ ਕੀ ਸੰਦੇਸ਼ ਦੇਣਾ ਚਾਹੁੰਦੀ ਹੈ, ਇਹ ਵੀ ਸਮਝ ਤੋਂ ਪਰੇ ਦੀ ਗੱਲ ਹੈ। ਇੱਕ ਪਾਸੇ ਮਨੀਪੁਰ ਹੈ ਜਿੱਥੇ ਹਥਿਆਰ ਲਹਿਰਾਏ ਜਾਂਦੇ ਹੈ, ਵਾਇਲੈਂਸ ਕ੍ਰੀਏਟ ਕੀਤੀ ਜਾਂਦੀ ਹੈ, ਬੰਦੇ ਫੜੇ ਜਾਂਦੇ ਹੈ, ਉਹਨਾਂ ਤੇ ਯੂਏਪੀਏ ਨਹੀਂ ਲੱਗਦਾ, ਬਲਕਿ ਉਹਨਾਂ ਨੂੰ ਭੀੜਾਂ ਜਿਹੜੀਆਂ ਨੇ ਉਹ ਪ੍ਰੋਟੈਸਟ ਕਰਕੇ ਛੁਡਾ ਲੈਂਦੀਆਂ ਨੇ। ਤੇ ਦੂਸਰੇ ਪਾਸੇ ਭਾਰਤ ਦੀ ਪਾਰਲੀਮੈਂਟ ਦੇ ਵਿੱਚ ਹੀ ਘੱਟ ਗਿਣਤੀ ਨਾਲ ਸੰਬੰਧਿਤ ਇੱਕ ਐਮਪੀ ਨੂੰ ਜਿਹੜਾ ਹੈ ਉਹ ਅੱਤਵਾਦੀ ਦੱਸਿਆ ਜਾ ਰਿਹਾ। ਜੇ ਭਾਰਤ ਦੀ ਪਾਰਲੀਮੈਂਟ ਦੇ ਵਿੱਚ ਇੱਕ ਘੱਟ ਗਿਣਤੀ ਨਾਲ ਸੰਬੰਧਿਤ ਮੈਂਬਰ ਆਫ ਪਾਰਲੀਮੈਂਟ ਨੂੰ ਅੱਤਵਾਦੀ ਦੱਸਿਆ ਜਾ ਰਿਹਾ ਹੈ, ਤੇ ਉਸ ਤੋਂ ਵੱਧ ਕੇ ਸ਼ਰਮਨਾਕ ਵਰਤਾਰਾ ਜਿਹੜਾ ਉਹ ਕੀ ਹੋ ਸਕਦਾ? ਕਿਸ ਦਿਸ਼ਾ 'ਚ ਸਾਨੂੰ ਧਕੇਲਿਆ ਜਾ ਰਿਹਾ, ਇਹ ਸਮਝ ਤੋਂ ਪਰੇ ਹੈ। ਪਰ ਜਿਹੜੀ ਮੀਡੀਆ ਦੀ ਭੂਮਿਕਾ ਹੈ ਸਿੱਖਾਂ ਦੇ ਖਿਲਾਫ, ਸਮੁੱਚੇ ਖਾਲਸਾ ਪੰਥ ਦੇ ਖਿਲਾਫ ਜਿਹੜਾ ਨੈਰੇਟਿਵ ਸਿਰਜਿਆ ਜਾ ਰਿਹਾ ਹੈ ਕਿ ਅੱਤਵਾਦੀ ਹੈ, ਵੱਖਵਾਦੀ ਹੈ, ਇਹ ਦੇਸ਼ ਨੂੰ ਤੋੜਨਾ ਚਾਹੁੰਦੇ ਨੇ, ਸਮੁੱਚੇ ਮੀਡੀਆ ਦੇ ਵਿੱਚ ਹੀ ਜਿਹੜਾ ਇਹ ਨੈਰੇਟਿਵ ਸਿਰਜਿਆ ਜਾ ਰਿਹਾ, ਇਹ ਬਹੁਤ ਹੀ ਜ਼ਿਆਦਾ ਜਿਹੜਾ ਹੈ ਉਹ ਘਿਨਾਉਣਾ ਵਰਤਾਰਾ ਹੈ। ਚਾਹੇ ਉਹ ਪੰਜਾਬੀ ਦੀਆਂ ਅਖਬਾਰਾਂ ਹੋਣ, ਅੰਗਰੇਜ਼ੀ ਦੀਆਂ ਅਖਬਾਰਾਂ ਹੋਣ, ਚਾਹੇ ਉਹ ਹਿੰਦੀ ਦੀਆਂ ਅਖਬਾਰਾਂ ਹੋਣ, ਚਾਹੇ ਉਹ ਸੋਸ਼ਲ ਮੀਡੀਆ ਹੋਵੇ, ਚਾਹੇ ਉਹ ਨੈਸ਼ਨਲ ਮੀਡੀਆ ਹੋਵੇ, ਉਹਨਾਂ ਦੇ ਵਿੱਚ ਇੱਕੋ ਤਰ੍ਹਾਂ ਦਾ ਵਿਸ਼ਾ ਜਿਹੜਾ ਹੈ ਉਹ ਆ ਰਿਹਾ। ਔਰ ਉਸ ਵਿਸ਼ੇ ਨੂੰ ਜਦੋਂ ਅਸੀਂ ਘੋਖਦੇ ਹਾਂ, ਖੰਗਾਲਦੇ ਹਾਂ, ਤੇ ਪਤਾ ਲੱਗ ਰਿਹਾ ਹੈ ਕਿ ਉਹਨਾਂ ਲਫ਼ਜ਼ਾਂ ਦੇ ਵਿੱਚ, ਉਹਨਾਂ ਲਿਖੇ ਗਏ ਲਫ਼ਜ਼ਾਂ ਦੇ ਵਿੱਚ, ਉਹਨਾਂ ਬੋਲੇ ਗਏ ਲਫ਼ਜ਼ਾਂ ਦੇ ਵਿੱਚ ਘੱਟ ਗਿਣਤੀਆਂ ਦੇ ਪ੍ਰਤੀ ਕਿੰਨੀ ਜ਼ਹਿਰ ਭਰੀ ਹੈ। ਔਰ ਆਉਣ ਵਾਲੇ ਸਮੇਂ ਦੇ ਵਿੱਚ ਇਹ ਜਿਹੜੀ ਭਰੀ ਜਾ ਰਹੀ ਸੋਸ਼ਲ ਮੀਡੀਆ ਜਾਂ ਨੈਸ਼ਨਲ ਮੀਡੀਆ ਵੱਲੋਂ ਜਾਂ ਗੋਦੀ ਮੀਡੀਆ ਵੱਲੋਂ ਜਿਹੜੀ ਜ਼ਹਿਰ ਹੈ, ਇਹ ਇਸ ਖਿੱਤੇ ਦੇ ਵਿੱਚ ਕੀ ਹਾਲਾਤ ਬਣਾ ਸਕਦੀ ਹੈ, ਇਹ ਦੇਖ ਕੇ ਹੀ, ਇਹ ਸੋਚ ਕੇ ਹੀ ਜਿਹੜਾ ਹੈ ਉਹ ਬੜਾ ਭਾਰੀ ਜਿਹੜਾ ਹੈ ਇੱਕ ਕਿਸਮ ਦਾ ਚਿੰਤਾ ਪੈਦਾ ਹੁੰਦੀ ਹੈ, ਇੱਕ ਫਿਕਰ ਪੈਦਾ ਹੁੰਦਾ ਹੈ। ਔਰ ਨੈਸ਼ਨਲ ਮੀਡੀਆ ਇਹ ਸਾਰਾ ਕੁਝ ਕਰ ਰਿਹਾ, ਸੋਸ਼ਲ ਮੀਡੀਆ ਦੇ ਉੱਤੇ ਬਿਰਤਾਂਤ ਸਿਰਜੇ ਜਾ ਰਹੇ ਨੇ ਸਿੱਖਾਂ ਦੇ ਖਿਲਾਫ। ਸਾਡੀਆਂ ਪੰਜਾਬੀ ਅਖਬਾਰਾਂ ਵੀ ਜਿਹੜੀਆਂ ਇਸ ਪੱਖੋਂ ਪਿੱਛੇ ਨਹੀਂ ਹੈ। ਅਸੀਂ ਇਹੋ ਹੀ ਕਹਿਣਾ ਚਾਹੁੰਦੇ ਹਾਂ ਕਿ ਇੱਕ ਤਾਂ ਜਿਨ੍ਹਾਂ ਨੇ ਕਦੇ ਵਾਇਲੈਂਸ ਹੀ ਨਹੀਂ ਕੀਤੀ ਹੈ, ਜਿਨ੍ਹਾਂ ਨੇ ਕਦੇ ਚਿੜੀ ਤੱਕ ਨਹੀਂ ਮਾਰੀ ਇਸ ਧਰਤੀ ਤੇ ਆ ਕੇ, ਉਹਨਾਂ ਦੇ ਮੱਥੇ ਦੇ ਉੱਤੇ ਅੱਤਵਾਦੀ ਦਾ ਟੈਗ ਲਾ ਕੇ ਤੇ ਫਿਰ ਉਸ ਟੈਗ ਨੂੰ ਦੁਨੀਆ ਨੂੰ ਦਿਖਾ ਦਿਖਾ ਕੇ ਪੂਰੀ ਕੌਮ ਨੂੰ ਅੱਤਵਾਦੀ ਕਹਿਣ ਦੀ ਜਿਹੜੀ ਇਹ ਰਵਾਇਤ ਖਾਸ ਤੌਰ ਦੇ ਉੱਤੇ ਗੋਦੀ ਮੀਡੀਆ ਵੱਲੋਂ ਜਿਹੜੀ ਹੈ ਉਹ ਪ੍ਰਚਲਿਤ ਕੀਤੀ ਜਾ ਰਹੀ ਹੈ। ਅਸੀਂ ਸਾਰਾ ਅੱਜ ਜਿੰਨੇ ਵੀ ਇੱਥੇ ਬੈਠੇ ਹਾਂ, ਅਸੀਂ ਇਸ ਵਰਤਾਰੇ ਦੀ ਨਿਖੇਧੀ ਕਰਦੇ ਹਾਂ। ਆਉਣ ਵਾਲੇ ਸਮੇਂ ਦੇ ਵਿੱਚ ਸਮੁੱਚੇ ਪੰਥ ਦੀਆਂ ਸੰਸਥਾਵਾਂ ਦੇ ਵਿਚਕਾਰ ਇਕਸੁਰਤਾ ਪੈਦਾ ਕਰਨ ਦੇ ਅਸੀਂ ਯਤਨ ਕਰਾਂਗੇ ਔਰ ਜਿਹੜਾ ਨੈਰੇਟਿਵ ਸਾਡੇ ਖਿਲਾਫ ਬਣਾਇਆ ਜਾ ਰਿਹਾ, ਅਸੀਂ ਸਾਰੇ ਰਲ ਮਿਲ ਕੇ ਇਸ ਨੂੰ ਕਰੈਕ ਕਰਕੇ ਅਸੀਂ ਜਿਹੜਾ ਸਾਡੇ ਆਮ ਜਿਹੜੇ ਸਾਡੇ ਸਿੱਖ ਉਹਨਾਂ ਦੇ ਮਨਾਂ ਵਿੱਚ ਜਿਹੜਾ ਤੌਖਲਾ ਪਿਆ ਉਹਨੂੰ ਦੂਰ ਕਰਨ ਦਾ ਜ਼ਰੂਰ ਯਤਨ ਕਰਾਂਗੇ। ਇਹ ਨਾ ਪਹਿਲੀ ਮੀਟਿੰਗ ਹੈ, ਨਾ ਆਖਰੀ ਮੀਟਿੰਗ ਹੈ। ਇਸ ਤਰ੍ਹਾਂ ਦੀਆਂ ਗੋਸ਼ਟੀਆਂ, ਮੀਟਿੰਗਾਂ ਜਿਹੜੀਆਂ ਉਹ ਹੁੰਦੀਆਂ ਰਹਿਣਗੀਆਂ ਔਰ ਮੈਨੂੰ ਉਮੀਦ ਹੈ ਕਿ ਜਿੰਨੇ ਵਿਦਵਾਨ ਇੱਥੇ ਅੱਜ ਹਾਜ਼ਰ ਹੋਏ ਨੇ, ਬੜੇ ਸੋਹਣੇ ਵਿਚਾਰ ਰੱਖੇ ਨੇ, ਬਹੁਤ ਕੁਝ ਸਿੱਖਣ ਨੂੰ ਮਿਲਿਆ, ਬਹੁਤ ਕੁਝ ਸਮਝਿਆ ਔਰ ਇਹਨੂੰ ਅਸੀਂ ਕੰਟੀਨਿਊ ਕਰਦੇ ਰਹਾਂਗੇ। ਮੈਂ ਇੱਕ ਵਾਰੀ ਫੇਰ ਇਹ ਕਹਿਣਾ ਚਾਹਾਂਗਾ ਕਿ ਸਰਕਾਰ ਨੂੰ ਕਦੇ ਤਾਂ ਸਾਡੇ ਨਾਲ ਆ ਕੇ ਬੈਠ ਕੇ ਤੇ ਕਦੇ ਤਾਂ ਜਿਹੜਾ ਹੈ ਉੱਨੀ ਸੌ ਸੰਤਾਲੀ ਤੋਂ ਲੈ ਕੇ ਹੁਣ ਤੱਕ ਕਦੇ ਵੀ ਜਿਹੜਾ ਹੈ ਉਹ ਸਾਨੂੰ ਆ ਕੇ ਪੁੱਛਿਆ ਨਹੀਂ ਹੈ। ਅਸੀਂ ਜੇ ਰੋ ਰਹੇ ਹਾਂ ਤੇ ਸਾਨੂੰ ਤਕਲੀਫ ਹੈ। ਬੱਚਾ ਉਦੋਂ ਰੋਂਦਾ ਜਦੋਂ ਉਹਨੂੰ ਤਕਲੀਫ ਹੁੰਦੀ ਹੈ। ਉੱਨੀ ਸੌ ਸੰਤਾਲੀ ਤੋਂ ਪਹਿਲਾਂ ਜੋ ਸਾਡੇ ਨੇਤਾਵਾਂ ਨਾਲ ਵਾਅਦੇ ਕੀਤੇ ਸੀ, ਕੀ ਉਹ ਵਫਾ ਹੋਏ ਹੈ? ਕੀ ਇਸ ਧਰਤੀ ਦੇ ਉੱਤੇ, ਕੀ ਇਸ ਖਿੱਤੇ ਦੇ ਵਿੱਚ ਸਾਡੇ ਜਿਹੜੇ ਮਹਾਨ ਗ੍ਰੰਥ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਉਹ ਮਹਿਫੂਜ਼ ਹੈ? ਜਗ੍ਹਾ ਜਗ੍ਹਾ ਬੇਅਦਬੀਆਂ ਹੋ ਰਹੀਆਂ ਨੇ। ਸਾਡੀਆਂ ਪਰੰਪਰਾਵਾਂ, ਸਾਡੀਆਂ ਮਰਿਆਦਾਵਾਂ ਦਾ ਸ਼ਰੇਆਮ ਹੀ ਜਿਹੜਾ ਉਹ ਘਾਣ ਕੀਤਾ ਜਾ ਰਿਹਾ ਹੈ। ਡੇਰਾਵਾਦ ਪ੍ਰਚਲਿਤ ਕਰਕੇ, ਪ੍ਰਸਾਰਿਤ ਕਰਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਜਿਹੜੀ ਵਿਚਾਰਧਾਰਾ ਹੈ ਉਹਨੂੰ ਡੈਮੇਜ ਕਰਨ ਦਾ ਯਤਨ ਹੋ ਰਿਹਾ ਹੈ। ਇਹਦੇ ਪਿੱਛੇ ਕਿਹੜੀਆਂ ਤਾਕਤਾਂ ਨੇ ਜਿਹੜੀਆਂ ਇਸ ਖਿੱਤੇ ਦੇ ਵਿੱਚ ਡੇਰਾਵਾਦ ਨੂੰ ਪ੍ਰਫੁੱਲਤ ਕਰ ਰਹੀਆਂ ਨੇ? ਤਾਂ ਇਹ ਬਹੁਤ ਸਾਰੀਆਂ ਜਿਹੜੀਆਂ ਨੇ ਔਰ ਪੰਜਾਬ ਦਾ ਡੈਮੋਗ੍ਰਾਫਿਕ ਜਿਹੜਾ ਉਹ ਬਦਲਿਆ ਜਾ ਰਿਹਾ। ਅੱਜ ਪੰਜਾਬ ਦੇ ਵਿੱਚ ਬਹੁਤ ਵੱਡੀ ਪੱਧਰ ਦੇ ਉੱਤੇ ਦੂਸਰੀਆਂ ਸਟੇਟਾਂ ਤੋਂ ਆ ਕੇ ਲੋਕ ਵਸ ਰਹੇ ਨੇ। ਚਲੋ ਸਾਡੇ ਲੋਕ ਵੀ ਬਾਹਰ ਜਾਂਦੇ ਆ, ਬਾਹਰ ਜਾ ਕੇ ਵਸਦੇ ਆ, ਲੇਕਿਨ ਉਹ ਉੱਥੋਂ ਦੇ ਕਾਨੂੰਨ ਮੁਤਾਬਕ ਚੱਲਦੇ ਆ।
ਤੇ ਇੱਥੇ ਜੋ ਪੰਜਾਬ ਦੇ ਹਾਲਾਤ ਬਣੇ ਨੇ, ਕਿਸ ਤਰ੍ਹਾਂ ਲਾਅ ਐਂਡ ਆਰਡਰ ਜਿਹੜਾ ਹੈ ਉਹ ਫੇਲ ਹੋ ਰਿਹਾ, ਇਹਦੇ ਪਿੱਛੇ ਕਿਹੜੀਆਂ ਤਾਕਤਾਂ ਕੰਮ ਕਰ ਰਹੀਆਂ ਨੇ, ਕਿਵੇਂ ਸਾਡੀਆਂ ਪੱਗਾਂ ਉਛਲ ਰਹੀਆਂ ਨੇ, ਇਹ ਸਾਰੀਆਂ ਚਿੰਤਾਵਾਂ ਨੇ ਸਾਡੀਆਂ। ਕਿਵੇਂ ਨਸ਼ਾ ਜਿਹੜਾ ਹੈ ਪਿੰਡ ਪਿੰਡ ਪੱਧਰ ਦੇ ਉੱਤੇ ਜਿਹੜਾ ਸਾਡੀ ਨੌਜਵਾਨੀ ਨੂੰ ਗਾਲ ਰਿਹਾ, ਇਹ ਸਾਡੀਆਂ ਚਿੰਤਾਵਾਂ ਹੈ, ਸਾਡੇ ਤੌਖਲੇ ਹੈ, ਸਾਡੇ ਫਿਕਰ ਹੈ। ਤੇ ਇਹ ਫਿਕਰ ਜਿਹੜੇ ਹੈ ਸਾਂਝੇ ਕਰਨੇ ਆਪਸ ਦੇ ਵਿੱਚ, ਇਹ ਸਾਡਾ ਫਰਜ਼ ਹੈ ਔਰ ਅਸੀਂ ਕਰਦੇ ਰਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।